ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਜਿੱਦਾਂ ਕਿ ਮੇਰੇ ਕਿਸਾਨ ਵੀਰ ਚੂਚਾ ਲੈਣ ਆਉਂਦੇ ਆ, ਉਹਨਾਂ ਨੂੰ ਵੀ ਮੇਰੇ ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਕਿ ਚੂਚੇ ਨੂੰ ਆਪਾਂ ਰੱਖਣਾ ਕਿੱਦਾਂ ਵਾ, ਉਹਨਾਂ ਨੂੰ ਕਿੱਦਾਂ ਪਾਲਣਾ ਵਾ। ਤਾਂ ਵੀਰ ਜੀ, ਅੱਜ ਤੁਹਾਨੂੰ ਅਸੀਂ ਦੱਸਣਾ, ਦੇਖੋ ਅਸੀਂ ਚੂਚਾ ਜਦੋਂ ਪਹਿਲੇ ਦਿਨ ਛੱਡਣਾ ਹੋਵੇ ਚੂਚਾ ਥੱਲੇ, ਮੇਰੇ ਕਿਸਾਨ ਵੀਰ ਕਰਦੇ ਕੋਈ ਥੋੜਾ ਥੋੜਾ ਕੋਈ ਫੱਕ ਖਿਲਾਰ ਦਿੰਦੇ ਥੱਲੇ ਥੋੜੀ ਥੋੜੀ, ਉਹਦੇ ਨਾਲ ਚੂਚਿਆਂ ਨੂੰ ਥੱਲਿਓਂ ਗਰਮੈਸ਼ ਨਹੀਂ ਮਿਲਦੀ, ਤਾਂ ਚੂਚੇ ਮਰਦੇ ਆ, ਫੇਰ ਮੋਰਟੈਲਿਟੀ ਹੁੰਦੀ ਚੂਚੇ ਦੀ ਜ਼ਿਆਦਾ। ਤਾਂ ਮੈਂ ਅੱਜ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਵੀਰ ਜੀ, ਆਹ ਦੇਖੋ ਜਿੱਦਾਂ ਕਿ ਇਹ ਥੱਲੇ ਆ ਨਾ, ਆਪਾਂ ਜਾਂ ਇਹਦੇ ਥੱਲੇ ਜੇ ਸਾਡਾ ਚੂਚਾ ਅੰਦਰ ਸੀਗਾ ਪਹਿਲਾਂ, ਤੇ ਜਿੱਦਾਂ ਮੁਰਗੀ ਆਪਾਂ ਕੱਢੀ ਉਹ ਤਾਜੀ, ਜਿੱਦਾਂ ਹਫਤਾ ਦਸ ਦਿਨ ਹੋਇਆ ਵੇ, ਫੇਰ ਜੇ ਦੁਬਾਰਾ ਚੂਚਾ ਪਾਣਾ ਹੋਵੇ, ਫੇਰ ਅਸੀਂ ਵੀਰ ਜੀ ਇਹਦੇ ਥੱਲੇ ਚੂਨਾ ਖਿਲਾਰ ਸਕਦੇ ਆ ਜਾਂ ਅਸੀਂ ਸਪਰੇਅ ਮਾਰ ਸਕਦੇ ਆ ਇਹਦੇ ਉੱਪਰ ਕਿ ਕਿ ਜਿਹੜੇ ਕੀਟਾਣੂ ਕਟੂਣੂ ਹੁੰਦੇ ਮਰ ਜਾਣ। ਤਾਂ ਜਿੱਦਾਂ ਸਾਡੇ ਦਾ ਹੁਣ ਚਲੋ ਇੱਥੇ ਚੂਚਾ ਟਾਈਮ ਹੋ ਗਿਆ, ਅਸੀਂ ਚੂਨਾ ਨਹੀਂ ਥੱਲੇ ਮਾਰਨਾ, ਅਸੀਂ ਸਿੱਧਾ ਇੱਥੇ ਬੁਰਾ ਹੀ ਥੱਲੇ ਵਿਛਾ ਦੇਣਾ। ਬੁਰਾ ਜਾਂ ਤੁਹਾਤੋਂ ਬੁਰਾ ਮਿਲ ਜਾਵੇ ਤੁਹਾਨੂੰ ਲੱਕੜ ਦਾ, ਜਾਂ ਤੁਸੀਂ ਬੁਰਾ ਮਾਰ ਸਕਦੇ ਇੱਥੇ, ਜਾਂ ਮੇਰੇ ਕਿਸਾਨ ਵੀਰ ਫੱਕ ਫੱਕ ਪਾ ਸਕਦੇ ਆ ਜਾਂ ਲੱਕੜ ਦਾ ਬੁਰਾ ਪਾ ਸਕਦੇ ਆ। ਤੂੜੀ ਤੂੜੀ ਵੀ ਚਲੋ ਤਾਂ ਪਾ ਸਕਦੇ, ਪਰ ਤੂੜੀ ਨਾਲ ਨਾ ਬਿੱਠਾਂ ਜੰਮ ਜਾਂਦੀਆਂ ਥੱਲੇ ਕਿਸਾਨ ਵੀਰੋ। ਤਾਂ ਤੁਸੀਂ ਬੁਰਾ ਜਾਂ ਇਹ ਫੱਕ ਪਾ ਦਿਓ ਥੱਲੇ ਇਹਦੇ ਕਿ ਜਿਹੜੀ ਚੂਚੇ ਨੂੰ ਗਰਮੈਸ਼ ਰਵੇ। ਘੱਟ ਤੋਂ ਘੱਟ ਤੁਸੀਂ ਜ਼ਿਆਦਾ ਨਹੀਂ ਤਿੰਨ ਤਿੰਨ ਇੰਚ ਜਾਂ ਢਾਈ ਇੰਚ ਘੱਟ ਤੋਂ ਘੱਟ ਪਾਣੀ ਹੈ ਇਹਦੇ ਥੱਲੇ ਇਹ ਫੱਕ ਜਾਂ ਬੁਰਾ। ਉਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ ਕਿ ਥੱਲਿਓਂ ਗਰਮੈਸ਼ ਮਿਲਦੀ ਚੂਚੇ ਨੂੰ, ਕਿ ਥੱਲੇ ਗਰਮੈਸ਼ ਨਾਲ ਚੂਚੇ ਨਾਲ ਚੂਚੇ ਦੀ ਮੋਰਟੈਲਿਟੀ ਨਹੀਂ ਹੁੰਦੀ। ਤਾਂ ਦੂਜੇ ਨੰਬਰ ਤੇ ਮੇਰੇ ਕਿਸਾਨ ਵੀਰ ਮੇਰੇ ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਗਰਮੈਸ਼ ਕਿੱਦਾਂ ਦੇ ਸਕਦੇ ਹਾਂ। ਦੇਖੋ ਕਿਸਾਨ ਵੀਰੋ, ਜਿੱਦਾਂ ਕਿ ਆਹ ਦੇਖੋ ਹੈਲੋਜੀਨ ਜਿਹੜੀ ਵਿਆਹਾਂ ਦੇ ਵਿੱਚ ਲੱਗੀ ਹੁੰਦੀ ਹੈਲੋਜੀਨ, ਤੁਸੀਂ ਇਹ ਯੂਜ਼ ਕਰਨੀ ਆ। ਇਹ ਪੰਜ ਸੌ ਵਾਟ ਦੀ ਆ ਵੀਰ ਜੀ, ਇਹਦੇ ਨਾਲ ਗਰਮੈਸ਼ ਬਹੁਤ ਜ਼ਿਆਦਾ ਹੁੰਦੀ। ਚਲੋ ਹੁਣ ਤਾਂ ਅੱਗੇ ਹੁਣ ਗਰਮੀ ਆਇਆ ਨਹੀਂ ਆ, ਹੋਰ ਦਸ ਪੰਦਰਾਂ ਦਿਨ ਗਰਮੀ, ਫੇਰ ਇਹਨਾਂ ਦੀ ਬਹੁਤ ਘੱਟ ਲੋੜ ਪੈਣੀ, ਰਾਤ ਨੂੰ ਹੀ ਲੋੜ ਪਿਆ ਕਰਨੀ ਮਾੜੀ ਮੋਟੀ ਬਲਬ ਦੀ। ਤਾਂ ਤੁਸੀਂ ਮੇਰੇ ਕਿਸਾਨ ਵੀਰ ਇਹਦੇ ਨਾਲ ਦੀਆਂ ਹੈਲੋਜੀਨਾਂ ਲਾ ਸਕਦੇ ਆ, ਜਿੱਦਾਂ ਦੇਖੋ ਸਾਡੇ ਲੱਗੀਆਂ ਪਈਆਂ ਹੈਲੋਜੀਨਾਂ ਵੀ ਇਹਦੇ ਅੰਦਰ ਜਿੰਨਾ ਚਾਰ ਪੰਜ ਸੌ ਬੱਚਾ ਤੁਹਾਡਾ ਖੁੱਲਾ ਆ ਜਾਣਾ, ਵਾਧੂ ਹੀ ਆ ਜਾਣਾ ਪੰਜ ਸੌ ਤੋਂ। ਆ ਬਲਬ ਵੀ ਲਾਇਓ ਅਸੀਂ, ਇਹ ਵੱਖਰੇ ਵੱਖਰੇ ਕਨੈਕਸ਼ਨ ਕੀਤੇ ਹੋਏ ਇਹਨਾਂ ਦੇ, ਜਿੰਨਾ ਟੈਂਪਰੇਚਰ ਚਾਹੀਦਾ ਹੋਵੇ ਤੁਹਾਨੂੰ। ਬਸ ਵੀਰ ਜੀ ਕਿਸਾਨ ਵੀਰੋ, ਬਾਕੀ ਮੇਰੇ ਇੱਕ ਟੈਂਪਰੇਚਰ ਮੀਟਰ ਵੀ ਆਂਦਾ ਵਾ, ਮੀਟਰ ਸਾਡਾ ਇਸ ਟਾਈਮ ਖਰਾਬ ਹੋਇਆ ਪਿਆ ਵਾ, ਤਾਂ ਮੀਟਰ ਹੈ ਨਹੀਂ ਤਾਂ ਤੁਹਾਨੂੰ ਮੀਟਰ ਵੀ ਦਿਖਾ ਦੇਣਾ ਸੀ। ਉਹਦੇ ਨਾਲ ਕੀ ਸਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਕਮਰੇ 'ਚ ਟੈਂਪਰੇਚਰ ਕਿੰਨਾ ਵਾ। ਤਾਂ ਤੁਸੀਂ ਬਲਬ ਲਾ ਸਕਦੇ ਆ, ਦੇਖੋ ਦੋ ਦੋ ਸੌ ਵਾਟ ਦੇ ਕਿਸਾਨ ਵੀਰੋ ਬਲਬ ਲਾਏ ਹੋ ਅਸੀਂ, ਇਹ ਵੱਖਰੇ ਵੱਖਰੇ ਕਨੈਕਸ਼ਨ ਆ ਸਾਰਿਆਂ ਤੇ। ਤਾਂ ਇਹ ਮੇਰੇ ਕਿਸਾਨ ਵੀਰੋ, ਅਸੀਂ ਇਹਨੂੰ ਹੀ ਬਰੂਡਿੰਗ ਕਹੀਦਾ ਵਾ ਕਿ ਬਰੂਡਿੰਗ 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 ਦੇ ਵਿੱਚ ਬੱਚੇ ਰੱਖਣੇ ਆਪਾਂ ਨੂੰ। ਘੱਟ ਤੋਂ ਘੱਟ ਵੀਰ ਜੀ ਇਹਨੂੰ ਇੱਕੀ ਦਿਨ ਬਰੂਡਿੰਗ ਦੇਣੀ ਆ ਬੱਚਿਆਂ ਨੂੰ, ਇੱਕੀ ਦਿਨਾਂ ਨੂੰ ਸਹੀ, ਕਿਉਂਕਿ ਸਭ ਤੋਂ ਜ਼ਰੂਰੀ ਹੈ ਨਾ ਸਾਨੂੰ ਫੀਡ ਤੋਂ ਜ਼ਿਆਦਾ ਜ਼ਰੂਰੀ, ਖਾਣੇ ਤੋਂ ਜ਼ਿਆਦਾ ਜ਼ਰੂਰੀ ਇਹਨਾਂ ਦੀ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ ਕਿ ਪੈਂਤੀ ਡਿਗਰੀ ਟੈਂਪਰੇਚਰ ਇਹਨਾਂ ਦਾ ਪੂਰਾ ਰਵੇ। ਘੱਟ ਤੋਂ ਘੱਟ ਅੱਠ ਦਸ ਦਿਨ ਤੁਸੀਂ ਪੈਂਤੀ ਡਿਗਰੀ ਟੈਂਪਰੇਚਰ ਰੱਖਣਾ। ਜੇ ਤੁਸੀਂ ਟੈਂਪਰੇਚਰ ਨਾ ਰੱਖੋਗੇ ਮੇਰੇ ਕਿਸਾਨ ਵੀਰ, ਤਾਂ ਤੁਹਾਡਾ ਚੂਚੇ ਦੇ ਇੱਕ ਤਾਂ ਗਰੋਥ ਨਹੀਂ ਕਰਨੀ, ਸਭ ਤੋਂ ਜ਼ਰੂਰੀ ਜਿਹਨੂੰ ਕਹਿੰਦੇ ਕਿ ਗਰੋਥ, ਤੁਹਾਡੇ ਚੂਚੇ ਨੇ ਗਰੋਥ ਨਹੀਂ ਕਰਨੀ। ਜੇ ਤੁਸੀਂ ਟੈਂਪਰੇਚਰ ਸਹੀ ਨਹੀਂ ਰਹੋਗੇ, ਤੁਹਾਡਾ ਚੂਚੇ ਦਾ ਪਹਿਲਾਂ ਹੀ ਕੰਮ ਹੋ ਜਾਣਾ ਵਾ, ਕੋਈ ਫਾਇਦਾ ਨਹੀਂ ਹੁੰਦਾ ਮੇਰੇ ਕਿਸਾਨ ਵੀਰ। ਬਾਅਦ ਚੋਂ ਫੇਰ ਟਾਈਮ ਨਾਲ ਤਿਆਰ ਨਹੀਂ ਹੁੰਦਾ ਮਾਲ, ਤਾਂ ਜਾਂ ਫਿਰ ਗਰੋਥ ਨਹੀਂ ਸਹੀ ਕਰਦੇ, ਕੱਲ ਨੂੰ ਅੰਡੇ 'ਚ ਪ੍ਰੋਬਲਮ ਆਉਂਦੀ। ਉਹ ਪ੍ਰੋਬਲਮ ਤਾਂ ਆਉਂਦੀ ਆ, ਮੇਨ ਪਹਿਲਾਂ ਹੀ ਪੰਗਾ ਪੈ ਜਾਂਦਾ, ਮੇਨ ਹੁੰਦਾ ਬਰੂਡਿੰਗ ਦਾ। ਤੇ ਜਦੋਂ ਬਰੂਡਿੰਗ ਤੋਂ ਅਸੀਂ ਪੰਗਾ ਪਾ ਲੈਣਾ, ਫਿਰ ਮੇਰੇ ਕਿਸਾਨ ਵੀਰੋ ਬਾਅਦ ਚੋਂ ਔਖਾ ਹੋ ਜਾਂਦਾ ਸਾਰਾ ਕੰਮ ਕਰ। ਹਾਂ ਵੀਰ ਜੀ, ਜਿੱਦਾਂ ਤੁਹਾਨੂੰ ਦੱਸਿਆ ਨਾ ਮੈਂ, ਇਹਦਾ ਘੱਟ ਤੋਂ ਘੱਟ ਤੁਸੀਂ ਦਸ ਦਿਨ ਪੈਂਤੀ ਡਿਗਰੀ ਟੈਂਪਰੇਚਰ ਦੇਣਾ, ਦਸ ਦਿਨ ਘੱਟ ਤੋਂ ਘੱਟ। ਪੈਂ- ਉਸ ਤੋਂ ਬਾਅਦ ਥੋੜਾ ਥੋੜਾ ਭਾਵੇਂ ਘਟਦਾ ਵੀ ਰਵੇ, ਜਿੱਦਾਂ ਕਿ ਤੀਹ, ਬੱਤੀ, ਤੀਹ ਤੋਂ ਥੱਲੇ ਆ ਕੇ ਉਨੱਤੀ, ਅਠਾਈ, ਇੱਕੀ ਦਿਨਾਂ ਬਾਅਦ, ਮਤਲਬ ਇੱਕੀ ਦਿਨਾਂ ਤੋਂ ਬਾਅਦ ਕੋਈ ਤੁਹਾਨੂੰ ਇਹਦੀ ਟੈਂਪਰੇਚਰ ਦੀ ਲੋੜ ਨਹੀਂ। ਮਤਲਬ ਇੱਕੀ ਦਿਨਾਂ ਤੱਕ ਤੁਸੀਂ ਲਾ ਲਓ, ਮਤਲਬ ਸਤਾਈ ਅਠਾਈ ਤੱਕ ਰਹਿਣਾ ਚਾਹੀਦਾ ਟੈਂਪਰੇਚਰ ਇੱਕੀ ਦਿਨਾਂ ਤੱਕ। ਉਸ ਤੋਂ ਬਾਅਦ ਮੇਰੇ ਕਿਸਾਨ ਵੀਰੋ ਕੋਈ ਟੈਂਪਰੇਚਰ ਦੀ ਲੋੜ ਨਹੀਂ। ਉਸ ਤੋਂ ਬਾਅਦ ਬਰੂਡਿੰਗ ਇਹਨਾਂ ਦੀ ਖਤਮ ਹੋ ਜਾਂਦੀ ਆ, ਫਿਰ ਤੁਸੀਂ ਇਹਨੂੰ ਕਿਤੇ ਵੀ ਰੱਖ ਸਕਦੇ ਆ। ਮਤਲਬ ਫਾ- ਮਤਲਬ ਇਹ ਨਹੀਂ ਕਿ ਪੂਰਾ ਟੈਂਪਰੇਚਰ ਦੇਣ ਦੀ ਲੋੜ ਆ, ਕਿਸੇ ਵੀ ਟੈਂਪਰੇਚਰ 'ਤੇ ਰਹਿ ਸਕਦੇ। ਫਿਰ ਤੁਹਾਡਾ ਚੂਚਾ ਮਰਨਾ ਨਹੀਂ, ਇੱਕ ਤੁਹਾਡੀ ਗਰੋਥ, ਮੇਨ ਗਰੋਥ ਤੁਹਾਡੀ ਇੱਥੋਂ ਹੀ ਹੋਣੀ ਹੈ ਸ਼ੁਰੂ। ਤਾਂ ਬਾਕੀ ਮੇਰੇ ਕਿਸਾਨ ਵੀਰ, ਜਿੱਦਾਂ ਕਿ ਸਾਰਾ ਹੁਣ ਆਪਾਂ ਕਾਫੀ ਹੱਦ ਤੱਕ ਸਮਝਾਈ ਦਿੱਤਾ ਮੇਰੇ ਕਿਸਾਨ ਵੀਰ। ਬਾਕੀ ਜੇ ਕਿਸੇ ਕਿਸਾਨ ਵੀਰ ਨੂੰ ਸਾਡੇ ਨੂੰ ਨਹੀਂ ਵੀ ਪਤਾ ਲੱਗਦਾ, ਤਾਂ ਤੁਸੀਂ ਸਾਡੇ ਨੰਬਰ ਤੇ ਕਨੈਕਟ ਕਰ ਸਕਦੇ ਆ। ਅਸੀਂ ਤੁਹਾਨੂੰ ਉੱਦਾਂ ਵੀ ਵੀਰ ਜੀ ਫੋਨ ਤੇ ਵੀ ਸਮਝਾ ਸਕਦੇ ਆ। ਐਦਾਂ ਨਹੀਂ ਕਿ ਅਸੀਂ ਤੁਹਾਡਾ ਫੋਨ ਨਹੀਂ ਚੱਕਣਾ। ਅਸੀਂ ਜਿਹੜੇ ਜਿਹੜੇ ਸਾਡੇ ਤੋਂ ਪੁਰਾਣੇ ਵੀ ਬੱਚੇ ਲਿਆ ਕੇ ਜਾਂਦੇ ਸੀ, ਉਹਨਾਂ ਨੂੰ ਵੀ ਜੇ ਕਿਤੇ ਲੋੜ ਪਵੇ ਤਾਂ ਉਹਨਾਂ ਨੂੰ ਸਾਰਾ ਗਾਈਡ ਕਰੀਦਾ ਵਾ। ਬਾਕੀ ਅਸੀਂ ਤੁਹਾਨੂੰ ਵੀਡੀਓ ਦੇ ਜ਼ਰੀਏ ਰਾਹੀਂ ਤਾਂ ਤੁਹਾਨੂੰ ਦੱਸੀ ਜਾਣਾ ਅੱਗੇ ਅੱਗੇ ਮੇਰੇ ਕਿਸਾਨ ਵੀਰਾਂ ਨੂੰ। ਤਾਂ ਬਾਕੀ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਨੂੰ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਿਸਾਨ ਵੀਰੋ, ਤਾਂ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਕਿਸਾਨ ਭਰਾ। ਤਾਂ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ, ਸਤਿ ਸ੍ਰੀ ਅਕਾਲ।